ਨੱਚਦਾ ਪੰਜਾਬ ਯੂਥ ਵੈਲਫੇਅਰ ਕਲੱਬ ਅਤੇ United Cycle Parts Manufacturing Association ਵੱਲੋਂ ਸਾਂਝੇ ਉਪਰਾਲੇ ਨਾਲ ਐਸੋਸੀਏਸ਼ਨ ਦੇ ਸਥਾਨ ਅੰਦਰ ਭੰਗੜਾ ਸਿਖਲਾਈ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਆਯੋਜਕਾਂ ਵੱਲੋਂ ਹਰ ਵਰਗ ਦੇ ਲੋਕਾਂ ਨੂੰ ਭੰਗੜੇ ਦੀ ਟ੍ਰੇਨਿੰਗ ਦਿੱਤੀ ਗਈ। ਕੈਂਪ ਦਾ ਉਦਘਾਟਨ ਗੁਰਚਰਨ ਸਿੰਘ ਜੈਮਕੋ ਵੱਲੋਂ ਕੀਤਾ ਗਿਆ। ਇਸ ਮੌਕੇ ਕਲੱਬ ਦੇ ਪ੍ਰਧਾਨ ਅਵਤਾਰ ਸਿੰਘ ਵੱਲੋਂ ਅਜਿਹੇ ਸਿਖਲਾਈ ਕੈਂਪ ਭਵਿੱਖ ਵਿੱਚ ਲਗਾਉਂਦੇ ਰਹਿਣ ਬਾਰੇ ਵੀ ਕਿਹਾ ਗਿਆ, ਤਾਂ ਕਿ ਨੌਜਵਾਨੀ ਨੂੰ ਸੱਭਿਆਚਾਰ ਨਾਲ ਜੋੜ ਕੇ ਨਸ਼ਿਆਂ ਤੋਂ ਦੂਰ ਕੀਤਾ ਜਾ ਸਕੇ। ਆਓ ਵੇਖਦੇ ਹਾਂ PUNJAB ਖ਼ਬਰ 24 ਲਈ ਲੁਧਿਆਣਾ ਤੋਂ ਸਾਡੇ ਵਿਸ਼ੇਸ਼ ਪ੍ਰਤੀਨਿਧੀ ਨੰਦ ਲਾਲ ਦੀ ਇੱਕ ਖਾਸ ਰਿਪੋਰਟ।
ਅੱਜ ਇੱਥੇ ਨੱਚਦਾ ਪੰਜਾਬ ਵੱਲੋਂ ਭੰਗੜੇ ਦਾ ਕੈਂਪ ਸ਼ੁਰੂ ਕੀਤਾ ਗਿਆ, ਜਿਹੜਾ ਕਿ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜਾ ਵੀ ਮਰਜ਼ੀ ਇੱਥੇ ਕੈਂਪ ਦੇ ਵਿੱਚ ਆ ਸਕਦਾ।
ਕਿੰਨੇ ਦੇਰ ਤੋਂ ਪਹਿਲਾਂ ਕਲੱਬ ਆਏ, ਕਿੰਨੇ ਦੇਰ ਦਾ ਕੈਂਪ ਚੱਲ ਰਿਹਾ?
ਕੈਂਪ ਨੂੰ ਤਾਂ ਬਹੁਤ ਸਾਲ ਹੋ ਗਏ ਜੀ, 30-35 ਸਾਲ ਹੋ ਗਏ ਇਹਨਾਂ ਨੂੰ ਕੈਂਪ ਲਾਉਂਦੇ ਨੂੰ। ਇਹ ਚੱਲਦਾ ਰਹਿੰਦਾ ਕੈਂਪ ਇਹਨਾਂ ਦਾ।
ਜੇ ਤਾਂ ਹੁਣ ਪੈਲਸ ਆਏ ਦੇ ਵਿੱਚ ਪਰਮਿਸ਼ਨ ਲੈਣ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ ਤਾਂ ਉਹਦੇ ਲਈ ਕੀ ਸਹਿਯੋਗ ਹੈ ਤੁਹਾਡੇ?
ਨਹੀਂ, ਅਸੀਂ ਤਾਂ ਹਮੇਸ਼ਾ ਹੀ ਇਹਨਾਂ ਦਾ ਸਹਿਯੋਗ ਕਰਦੇ ਹਾਂ। ਕਈ ਵਾਰੀ ਕੋਈ ਦਿੱਕਤ ਆ ਜਾਂਦੀ ਹੈ, ਕਦੇ ਵਿਆਹ ਸ਼ਾਦੀ ਦਾ ਪ੍ਰੋਗਰਾਮ ਕਦੇ, ਫਿਰ ਵੀ ਅਸੀਂ ਇਹਨਾਂ ਨੂੰ ਅੱਗੇ ਪਿੱਛੇ ਕਰਕੇ ਪਰਮਿਸ਼ਨ ਪੂਰੀ ਕਰਾਉਂਦੇ ਹਾਂ।
ਨਾਮ ਆ ਜੀ, ਕੀ ਅੱਜ ਦਾ ਪ੍ਰੋਗਰਾਮ?
ਕਲੱਬ ਦਾ ਨਾਮ ਹੈ ਜੀ ਪੂਰਾ ਨੱਚਦਾ ਪੰਜਾਬ ਯੂਥ ਵੈਲਫੇਅਰ ਕਲੱਬ, ਜੋ ਕਿ 35-40 ਸਾਲ ਹੋ ਗਏ ਇਸ ਨੂੰ ਹੋਂਦ 'ਚ ਆਈ ਨੂੰ। ਤੇ ਇਸ ਦੇ ਨਾਲ ਸਾਰੇ ਜਿਹੜੇ ਮੇਰੇ ਸਾਥੀ ਨੇ, ਮੇਰੇ ਵੀਰ ਨੇ, ਸਾਰਿਆਂ ਦਾ ਸਹਿਯੋਗ ਹੁੰਦਾ। ਸਹਿਯੋਗ ਦੇ ਨਾਲ ਹੀ ਜਿਹੜਾ ਅਸੀਂ ਇਹ ਬੱਚਿਆਂ ਨੂੰ ਉਪਰਾਲਾ ਕਰਦੇ ਹਾਂ ਸੱਭਿਆਚਾਰ ਨਾਲ ਜੋੜਨ ਦਾ, ਨਸ਼ਿਆਂ ਤੋਂ ਦੂਰ ਰਹਿਣ ਲਈ, ਜਿਹੜਾ ਨਸ਼ਿਆਂ ਦਾ ਸੱਤਵਾਂ ਦਰਿਆ ਚੱਲ ਰਿਹਾ ਉਹਨੂੰ ਠੱਲ੍ਹ ਪਾਉਣ ਲਈ ਸਾਡੀ ਥੋੜ੍ਹੀ ਜਿਹੀ ਕੋਸ਼ਿਸ਼ ਹੈ ਵੀ ਅਸੀਂ ਇਹਨੂੰ ਬਚਾ ਸਕੀਏ, ਜਿੰਨਾ ਕੁ ਨਸ਼ਿਆਂ ਤੋਂ ਦੂਰ ਰੱਖ ਸਕੀਏ ਬੱਚਿਆਂ ਨੂੰ, ਛੋਟਿਆਂ ਨੂੰ, 5 ਸਾਲ ਦਿਆਂ ਤੋਂ ਲੈ ਕੇ 70 ਸਾਲ ਦਿਆਂ ਤੱਕ ਅਸੀਂ ਭੰਗੜਾ ਸਿਖਲਾਈ, ਭੰਗੜੇ ਦੀ ਸਿਹਤ ਵਜੋਂ ਪ੍ਰੇਰਿਤ ਕਰਦੇ ਹਾਂ, ਜਿਹਦੇ ਨਾਲ ਸਿਹਤ ਦਾ ਹਰੇਕ ਪੱਖੋਂ ਵੀ ਠੀਕ ਰਹਿੰਦਾ ਵਾ ਤੇ ਬੱਚਿਆਂ ਨੂੰ ਸੱਭਿਆਚਾਰ ਨਾਲ ਜੋੜਨ ਦੀ ਕੋਸ਼ਿਸ਼ ਵੀ ਕਰਦੇ ਹਾਂ ਵੀ ਬੱਚਿਆਂ ਨੂੰ ਸੱਭਿਆਚਾਰ ਦਾ ਜੋੜਿਆ ਜਾ ਸਕੇ। ਇਹ ਸਹਿਯੋਗ ਹੈ ਸਾਨੂੰ ਯੂਨਾਈਟਿਡ ਸਾਈਕਲ ਮੈਨੂਫੈਕਚਰਿੰਗ ਐਸੋਸੀਏਸ਼ਨ ਦੇ ਸਹਿਯੋਗ ਦੇ ਨਾਲ ਹੀ ਮਿਲਦਾ ਹੈ, ਕਿਉਂਕਿ ਇਹਨਾਂ ਦਾ ਸਾਥ ਹੀ ਸਾਨੂੰ ਇਹ ਜਗ੍ਹਾ ਲਈ ਮਿਲਦਾ ਹੈ। ਇਹ ਜਗ੍ਹਾ ਤੇ ਇਹਨਾਂ ਦਾ ਸਾਥ ਸਾਡੇ ਲਈ ਬਹੁਤ ਜ਼ਰੂਰੀ ਹੈ ਤੇ ਇਹ ਸਾਨੂੰ ਇਹਨਾਂ ਨੇ ਵਾਅਦਾ ਕੀਤਾ ਵੀ ਹਰ ਸਾਲ ਤੁਹਾਨੂੰ ਇਸੇ ਤਰ੍ਹਾਂ ਹੀ ਸਾਥ ਦਿੰਦੇ ਰਹਾਂਗੇ ਤੇ ਇਸ ਪ੍ਰਮਾਤਮਾ ਕਰੇ ਅਸੀਂ ਇਸ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਰਹੀਏ, ਇਸ ਤਰ੍ਹਾਂ ਹੀ ਕੈਂਪ ਲਾਉਂਦੇ ਰਹੀਏ, ਆਉਣ ਵਾਲੇ ਸਮੇਂ 'ਚ ਵੀ ਇਸ ਤਰ੍ਹਾਂ ਹੀ ਬੱਚਿਆਂ ਨੂੰ ਆਪਣੇ ਸੱਭਿਆਚਾਰ ਨਾਲ ਜੋੜਦੇ ਰਹੀਏ, ਨਸ਼ਿਆਂ ਤੋਂ ਦੂਰ ਰੱਖ ਸਕੀਏ।